ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ ਅਬੋਹਰ ਦੇ ਪ੍ਰਸਿੱਧ ਸ਼ੋਰੂਮ ਨਿਊ ਵੇਅਰਵੈਲ ਦੇ ਮਾਲਕ ਸੰਜੇ ਵਰਮਾ ਦਾ ਬੀਤੇ ਦਿਨੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਸਸਕਾਰ ਵੇਲੇ ਉਹਨਾਂ ਦੇ ਭਰਾ ਦੇ ਅੱਥਰੂ ਨਹੀਂ ਰੁਕ ਰਹੇ। ਕਿਸ ਤਰੀਕੇ ਦੇ ਨਾਲ ਰੋ ਰੋ ਕੇ ਆਪਣੇ ਭਰਾ ਨੂੰ ਯਾਦ ਕਰ ਰਹੇ ਨੇ ਕਿ ਮੇਰਾ ਭਰਾ ਚਲਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਰਾਜਾ ਵੜਿੰਗ ਵੀ ਅੱਜ ਅੰਤਿਮ ਸੰਸਕਾਰ ਵੇਲੇ ਪਹੁੰਚੇ ਹੋਏ ਨੇ। ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਦੱਸ ਦਈਏ ਕਿ ਬੀਤੇ ਦਿਨੀ ਤਿੰਨ ਅਗਿਆਤ ਹਮਲਾਵਰਾਂ ਨੇ, ਦੱਸ ਦਈਏ ਕਿ ਸੰਜੇ ਵਰਮਾ ਨੂੰ ਘਾਤ ਲਗਾ ਕੇ ਗੋਲੀਆਂ ਮਾਰੀਆਂ ਸੀ। ਗੱਡੀ ਤੋਂ ਉਤਰਦੇ ਸਾਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਭਰਾ ਦੇ ਵੱਲੋਂ ਵੀ ਕਿਸ ਤਰੀਕੇ ਦੇ ਨਾਲ ਅਪੀਲ ਕੀਤੀ ਜਾਂਦੀ ਹੈ ਪੀਐਮ ਨੂੰ ਕਿ ਜਿੰਨੇ ਵੀ ਗੈਂਗਸਟਰ ਨੇ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ। ਮੈਂ ਅਤੇ ਮੇਰਾ ਭਰਾ ਜਿਹੜਾ ਹੈ ਉਹ 500 ਤੋਂ 700 ਲੋਕਾਂ ਨੂੰ ਰੋਜ਼ਗਾਰ ਦਿੰਦੇ ਸੀ, ਸਾਡਾ ਕੀ ਇਹੀ ਕਸੂਰ ਸੀ? ਇਹ ਬੇਹੱਦ ਭਾਵੁਕ ਬੋਲ ਕਹੇ ਗਏ ਸੀ ਤੇ ਅੱਜ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਅੰਤਿਮ ਸੰਸਕਾਰ ਵੇਲੇ ਆਪਣੇ ਭਰਾ ਨੂੰ ਯਾਦ ਕਰ ਰਹੇ ਹੈ ਸੰਜੇ ਵਰਮਾ, ਜੋ ਕਿ ਇੱਕ ਵੱਡੇ ਕੱਪੜਾ ਵਪਾਰੀ ਸੀ, ਵਿਦੇਸ਼ਾਂ ਤੱਕ ਉਹਨਾਂ ਦਾ ਕੱਪੜਾ ਜਾਂਦਾ ਸੀ ਤੇ ਕਿਸ ਤਰੀਕੇ ਦੇ ਨਾਲ ਪੂਰੇ punjab ਤੇ ਭਾਰਤ ਦੇ ਵਿੱਚ ਉਹਨਾਂ ਦਾ ਨਾਮ ਸੀ। ਸ਼ਰੇਆਮ ਅਬੋਹਰ ਦੇ ਵਿੱਚ ਸ਼ੋਰੂਮ ਦੇ ਅੰਦਰ ਜਾਂਦੇ ਹੋਏ ਗੱਡੀ ਤੋਂ ਉਤਰਦੇ ਸਾਰ ਹੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿੱਥੇ ਅੱਜ ਦੇਖ ਸਕਦੇ ਹੋ ਰਾਜਾ ਵੜਿੰਗ ਅਤੇ ਹੋਰ ਵੀ ਕਈ ਰਾਜਨੀਤਿਕ ਆਗੂ ਪਹੁੰਚੇ ਹੋਏ ਨੇ ਇਸ ਭਾਵੁਕ ਘੜੀ ਦੇ ਵਿੱਚ ਪਰਿਵਾਰ ਦਾ ਸਾਥ ਦੇਣ ਦੇ ਲਈ।